Punjab ਹੜ੍ਹਾਂ ਦੀ ਲਪੇਟ 'ਚ ਹੈ। ਕਾਫੀ ਲੰਬੇ ਸਮੇਂ ਤੋਂ ਉਡੀਕ ਸੀ ਕਿ ਕੇਂਦਰ ਸਰਕਾਰ ਦੇ ਵੱਲੋਂ ਕੁਝ ਤਾਂ ਕੋਈ ਬਿਆਨ ਜਿਹੜਾ ਆਵੇ ਪੰਜਾਬ ਨੂੰ ਲੈ ਕੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਜੇ ਤੱਕ ਕੋਈ ਟਵੀਟ ਨਹੀਂ ਕੀਤਾ ਸੀ ਤੇ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਪਹੁੰਚੇ ਨੇ। ਪੰਜਾਬ ਦੇ ਗੁਰਦਾਸਪੁਰ ਦੇ ਵਿੱਚ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕੀਤੀ ਹੈ। ਹੜ੍ਹ ਪੀੜਤਾਂ ਨੇ ਕੀ ਕੁਝ ਕਿਹਾ ਹੈ, ਅੱਗੇ ਪ੍ਰਧਾਨ ਮੰਤਰੀ ਨੇ ਕੀ ਕੁਝ ਕਿਹਾ ਹੈ, ਤੇ ਇਸ ਬਾਰੇ ਚਰਚਾ ਕਰਾਂਗੇ ਤੇ ਹੋਰ ਵੀ ਪੰਜਾਬ ਦੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਗੌਰ ਸਵਾਗਤ ਕਰਦੀ ਹਾਂ ਤੁਹਾਡਾ one india punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਭੱਟੀ ਸਾਹਿਬ, ਪ੍ਰਧਾਨ ਮੰਤਰੀ ਅੱਜ ਪੰਜਾਬ ਪਹੁੰਚੇ ਨੇ, ਪਹਿਲਾਂ ਹਿਮਾਚਲ ਗਏ, ਉਸ ਤੋਂ ਬਾਅਦ ਹੁਣ ਪੰਜਾਬ ਦੇ ਗੁਰਦਾਸਪੁਰ ਦੇ ਵਿੱਚ ਇਸ ਵੇਲੇ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰਕੇ ਹਟੇ ਨੇ। ਕੀ ਕੁਝ ਹੜ੍ਹ ਪੀੜਤਾਂ ਨੇ ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਦੌਰਾਨ ਕੀ ਮੰਗਾਂ ਰੱਖੀਆਂ ਨੇ ਤੇ ਕੀ ਉਮੀਦ ਜਿਹੜੀ ਆ ਪ੍ਰਧਾਨ ਮੰਤਰੀ ਤੋਂ ਹੁਣ ਲਗਾਈ ਜਾ ਰਹੀ ਹੈ?
ਹਜ਼ੂਰ ਇਤਨੀ ਦੇਰ ਕਿਉਂ ਕੀ ਪਹੁੰਚਦੇ ਪਹੁੰਚਦੇ ਪੰਜਾਬ? ਪ੍ਰਧਾਨ ਮੰਤਰੀ ਸਾਹਿਬ ਨੇ ਅਫਗਾਨਿਸਤਾਨ ਦੇ ਵਿੱਚ ਭੁਚਾਲ ਆਇਆ ਤੇ ਉਹਨਾਂ ਤੇ ਚਿੰਤਾ ਵੀ ਪ੍ਰਗਟ ਕੀਤੀ, ਉਹਨਾਂ ਨਾਲ ਹਮਦਰਦੀ ਵੀ ਪ੍ਰਗਟ ਕੀਤੀ, ਉਹਨਾਂ ਨੂੰ ਬਕਾਇਦਾ ਤੌਰ ਤੇ ਆਰਥਿਕ ਸਹਾਇਤਾ ਵੀ ਭੇਜੀ ਤੇ ਸਮਾਨ ਵੀ ਭੇਜਿਆ ਤੇ ਪੰਜਾਬ ਨੂੰ ਵਿਸਾਰ ਦਿੱਤਾ। ਤੇ ਹੁਣ ਜਦੋਂ ਬਕਾਇਦਾ ਤੌਰ ਤੇ ਲੋਕਾਂ ਨੇ ਢਿਬਰੀ ਟੈਟ ਕੀਤੀ ਨਾ ਬੀਜੇਪੀ ਦੀ, ਫਿਰ ਮਜਬੂਰੀ ਬਣ ਗਈ ਉੱਥੋਂ ਦੀ ਆਉਣ ਦੀ।
ਜੀ।
ਡਾਕਟਰ ਮਨਮੋਹਨ ਸਿੰਘ ਇਹੋ ਜਿਹੇ ਡਰਾਮੇ ਨਹੀਂ ਸੀ ਕਰਦੇ ਹੁੰਦੇ, ਕਿਉਂ ਕਹਿੰਦੇ ਸੀ ਮੇਰੇ ਕੋਲ ਸਕਿੰਟ ਸਕਿੰਟ ਦੀ ਰਿਪੋਰਟ ਆ ਮੇਰੇ ਕੋਲ ਇੱਥੇ ਸਾਰੀ, ਹਰ ਸਕਿੰਟ ਤੇ ਮੈਂ ਬਕਾਇਦਾ ਤੌਰ ਤੇ ਸਭ ਦੇਖ ਰਿਹਾ ਵੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਉਹਨਾਂ ਵੱਲੋਂ ਇੱਥੇ ਆਉਣ ਦੇ ਉੱਤੇ ਬਕਾਇਦਾ ਤੌਰ ਤੇ ਜਿਹੜੀ ਕਾਰਵਾਈ ਕੀਤੀ ਜਾਂਦੀ ਸੀ, ਉਹਨਾਂ ਕਹਿੰਦੇ ਮੈਂ ਇੱਥੇ ਦਫ਼ਤਰ 'ਚ ਬੈਠਾ ਕਾਰਵਾਈ ਕਰ ਰਿਹਾ, ਉੱਥੋਂ ਬੈਠੇ ਉਹ ਆਪਣਾ ਜਿਹੜਾ ਸੀ ਜੋ ਪੈਕੇਜ ਅਨਾਉਂਸ ਕਰਨਾ ਜਾਂ ਗੱਲ ਕਰਨੀ ਉੱਥੋਂ ਕਰ ਦਿੰਦੇ ਹੁੰਦੇ ਸੀਗੇ।
ਜੀ।
ਤੁਸੀਂ ਮੰਨੋ ਵੀ ਬਕਾਇਦਾ ਤੌਰ ਤੇ ਹਵਾਈ ਜਹਾਜ਼ 'ਚ ਕੀ ਵੇਖ ਲਓ,
ਬਿਲਕੁਲ।
ਹਵਾਈ ਜਹਾਜ਼ ਨਹੀਂ ਤੁਸੀਂ ਕੀ ਵੇਖ ਲੋਗੇ, ਪਾਣੀ ਪਾਣੀ ਵੇਖੋਗੇ, ਕੀ ਕਿਸੇ ਨਾਲ ਤੁਸੀਂ ਹਮਦਰਦੀ ਪ੍ਰਗਟ ਕਰੋਗੇ, ਕੀ ਨਹੀਂ ਕਰਨਾ।
ਹੂੰ।
ਲੇਕਿਨ ਜਿਹੜੀ ਡਰਾਮੇਬਾਜ਼ੀ ਹੈ ਨਾ ਉਹ ਬੜੀ ਸੋਹਣੀ ਕਰ ਸਕਦੇ ਨੇ, ਮੈਂ ਇਹ ਤੁਹਾਨੂੰ ਦੱਸ ਦਿਆਂ। ਮੈਂ ਤੇ ਮੈਂ ਇਹ ਵੀ ਦੱਸ ਦਿਆਂ ਵੀ ਸੋਲਾਂ ਸੌ ਕਰੋੜ ਰੁਪਏ ਦੀ ਪ੍ਰਧਾਨ ਮੰਤਰੀ ਸਾਹਿਬ ਨੇ ਪੰਜਾਬ ਨੂੰ ਪੈਕੇਜ ਦਿੱਤਾ, ਸੋਲਾਂ ਸੌ। ਹੁਣੇ ਹੁਣੇ ਮੈਸੇਜ ਆਇਆ ਸੋਲਾਂ ਸੌ। ਲੇਕਿਨ ਪ੍ਰਧਾਨ ਮੰਤਰੀ ਸਾਹਿਬ ਨੇ ਕੁਝ ਪੀੜਤਾਂ ਨਾਲ ਮਦਦ ਵੀ ਗੱਲਬਾਤ ਵੀ ਕੀਤੀ ਆ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਸਵੇਰੇ ਬਕਾਇਦਾ ਤੌਰ ਤੇ ਉਪ ਰਾਸ਼ਟਰਪਤੀ ਦੀ ਹੋ ਰਹੀ ਚੋਣ 'ਚ ਵੋਟ ਪਾਈ। ਸਭ ਤੋਂ ਪਹਿਲੀ ਵੋਟ ਪ੍ਰਧਾਨ ਮੰਤਰੀ ਨੇ ਪਾਈ।
ਜੀ।
ਵੋਟ ਪਾਉਣ ਤੋਂ ਬਾਅਦ ਉੱਥੋਂ ਆਪਣਾ ਉੱਡਣ ਖਟੋਲਾ ਚੁੱਕਿਆ ਤੇ ਪੂਰੇ ਪੰਜਾਬ ਦੇ ਵਿੱਚ ਆਪਣਾ ਦੌਰਾ ਸ਼ੌਰਾ ਕਰਦੇ ਕਰਦੇ ਜਿਹੜੇ ਸੀ ਮੁੜ ਕੇ ਹਿਮਾਚਲ ਚਲੇ ਗਏ ਨੇ।
ਹਿਮਾਚਲ ਦੇ ਵਿੱਚ ਉੱਥੋਂ ਦੇ ਅਧਿਕਾਰੀਆਂ ਨਾਲ ਤੇ ਉੱਥੋਂ ਦੇ ਜਿਹੜੇ ਸੀ ਅਹਿਲਕਾਰਾਂ ਨਾਲ ਮੀਟਿੰਗ ਕਰਨ ਤੋਂ ਬਾਅਦ ਉੱਥੇ ਪੰਦਰਾਂ ਸੌ ਕਰੋੜ ਰੁਪਈਆ ਦਾ ਕਿਹਾ, ਤੇ ਮੈਂ ਸੋਚਦਾ ਬਹੁਤ ਘੱਟ ਆ, ਹਿਮਾਚਲ ਦਾ ਬਹੁਤ ਨੁਕਸਾਨ ਹੋਇਆ।
ਜੀ।
ਕਈ ਪਿੰਡਾਂ ਦੇ ਪਿੰਡ ਰੁੜ ਗਏ ਨੇ ਹਿਮਾਚਲ ਦੇ ਵਿੱਚ।
ਹੂੰ।
ਕਰਕੇ ਹਿਮਾਚਲ ਦਾ ਜਿਹੜਾ ਬਹੁਤ ਨੁਕਸਾਨ ਹੋਇਆ, ਪੰਦਰਾਂ ਸੌ ਕਰੋੜ ਰੁਪਈਆ ਕੁਝ ਵੀ ਨਹੀਂ ਹੈਗਾ, ਆਟੇ 'ਚ ਲੂਣ ਬਰਾਬਰ ਵੀ ਨਹੀਂ ਹੈਗਾ ਉਹਨਾਂ ਦੇ ਨੁਕਸਾਨ ਦੇ ਮੁਤਾਬਕ। ਚਲੋ ਖੈਰ, ਪ੍ਰਧਾਨ ਮੰਤਰੀ ਨੇ ਉਦੋਂ ਬਾਅਦ ਪ੍ਰਧਾਨ ਮੰਤਰੀ ਦਾ ਅਸੀਂ ਪਠਾਨਕੋਟ ਆਉਣਗੇ ਤੇ ਮੇਰੇ ਖਿਆਲ ਪਠਾਨਕੋਟ ਉਹਨਾਂ ਦਾ ਉੱਡਣ ਖਲੋ ਉਤਰਿਆ ਹੋਊਗਾ, ਉੱਥੋਂ ਬਾਈ ਰੋਡ ਗੁਰਦਾਸਪੁਰ ਆਏ ਆ, ਉੱਥੇ ਸਾਡੇ ਖੇਤੀਬਾੜੀ ਮੰਤਰੀ ਆ ਅਮਨ ਅਰੋੜਾ ਵਾ, ਸ਼ਾਇਦ ਹਰਪਾਲ ਚੀਮਾ ਵੀ ਵੇ, ਸਾਰੇ ਬੈਠੇ ਨੇ। ਤੇ ਪ੍ਰਧਾਨ ਮੰਤਰੀ ਸਭ ਤੋਂ ਵੱਡੀ ਗੱਲ ਕੀ ਹੋਈ, ਉਹਨਾਂ ਨੇ ਪੀੜਤਾਂ ਨਾਲ ਮਦਦ ਗੱਲਬਾਤ ਕੀਤੀ, ਜਿਹੜੇ ਪੀੜਤ ਨੇ ਹੜ੍ਹ ਤੋਂ, ਉਹਨਾਂ ਨੇ ਬਕਾਇਦਾ ਤੌਰ ਤੇ ਪ੍ਰਧਾਨ ਸਿੰਘ ਪ੍ਰਧਾਨ ਮੰਤਰੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਹੈ ਵੀ ਜਿਹੜੇ ਸਾਡੇ ਮੁਆਵਜ਼ੇ ਨੇ ਇਹ ਬਕਾਇਦਾ ਤੌਰ ਤੇ ਕੇਂਦਰ ਤੋਂ ਹੀ ਬੈਠੇ ਬੈਠੇ ਤੁਸੀਂ ਸਾਡੇ ਖਾਤਿਆਂ 'ਚ ਪਾ ਦਿਓ, ਸਰਕਾਰ ਨੂੰ ਨਾ ਕੁਛ ਦਿਓ।
ਹੂੰ।
ਇੱਥੇ ਬੜੇ ਲੁਟੇਰੇ ਬੈਠੇ ਜੇ, ਸਾਨੂੰ ਲੁੱਟਣਗੇ। ਨਾਲ ਇਹ ਵੀ ਗੱਲ ਕਹੀ ਹੈ ਵੀ ਤੁਸੀਂ ਬਿੱਲ ਨੂੰ ਮਜ਼ਬੂਤ ਕੀਤਾ ਜਾਵੇ, ਸਾਡਾ ਬਹੁਤ ਨੁਕਸਾਨ ਹੋਇਆ, ਹਰ ਸਾਲ ਨੁਕਸਾਨ ਹੁੰਦਾ ਵਾ। ਇਹ ਵੀ ਗੱਲ ਕਹੀ ਵੀ ਦੋ ਹਜ਼ਾਰ ਤੇਈ ਦੇ ਤੁਹਾਡੇ ਦਿੱਤੇ ਹੋਏ ਜਿਹੜੇ ਪੈਕੇਜ ਸੀ ਸਾਨੂੰ ਅੱਜ ਤੱਕ ਨਹੀਂ ਮਿਲੇ, ਇਸ ਕਰਕੇ ਤੁਹਾਡੇ ਅੱਗੇ ਬੇਨਤੀ ਹੈ ਵੀ ਜਿਹੜੇ ਪੈਸੇ ਤੁਸੀਂ ਭੇਜਣੇ ਆ, ਸਾਨੂੰ ਸਾਡੀ ਮਦਦ ਕਰਨੀ ਆ, ਉਹ ਸਾਡੇ ਖਾਤਿਆਂ 'ਚ ਪਾਇਓ ਤੁਸੀਂ। ਫੇਰ ਵੀ ਜੇ ਪ੍ਰਧਾਨ ਮੰਤਰੀ ਸਾਹਿਬ ਸੋਲਾਂ ਸੌ ਕਰੋੜ ਦਾ ਪੈਕੇਜ ਦੇ ਗਏ ਨੇ, ਮੈਂ ਸੋਚਦਾ ਵੀ ਸਫੀਸ਼ੀਐਂਟ ਨਹੀਂ,
ਹੂੰ।
ਕਰੋੜ ਬਣਨਾ ਨਹੀਂ। ਮੈਂ ਇੱਕ ਐਵਰੇਜ ਅਸੀਂ ਬਣਾਈ ਆ ਵੀ ਜੇ ਕਿਤੇ ਇੱਕ ਹਜ਼ਾਰ ਇੱਕ ਪਿੰਡ ਦੀ ਜ਼ਮੀਨ ਅਸੀਂ ਕਹਿ ਲਈਏ ਤੇ ਦੋ ਹਜ਼ਾਰ ਪੰਜਾਹ ਪਿੰਡਾਂ ਦੇ ਵਿੱਚ ਬਕਾਇਦਾ ਤੌਰ ਤੇ ਫਲੱਡ ਆਏ ਨੇ ਤੇ ਵੀਹ ਹਜ਼ਾਰ ਰੁਪਇਆ ਮੁਆਵਜ਼ਾ ਦੇਣਾ ਤੇ ਇਕਤਾਲੀ ਸੌ ਕਰੋੜ ਰੁਪਇਆ ਬਕਾਇਦਾ ਤੌਰ ਤੇ ਬਣਦਾ, ਇਕਤਾਲੀ ਸੌ ਕਰੋੜ ਰੁਪਇਆ।
ਜੀ।
ਇਹਦਾ ਮਤਲਬ ਬਾਕੀ ਸਰਕਾਰ ਨੂੰ ਮੈਨੇਜ ਆਪ ਕਰਨਾ ਪਊਗਾ ਨਾ ਵਿੱਚ ਕੀ ਕਰਨਾ ਕੀ ਨਹੀਂ ਕਰਨਾ।
ਬਿਲਕੁਲ।
ਇਸ ਕਰਕੇ ਜਿਹੜੀ ਸ਼ਿਕਾਇਤ ਕੀਤੀ ਗਈ ਵੀ ਦੋ ਹਜ਼ਾਰ ਤੇਈ ਦਾ ਸਾਨੂੰ ਮੁਆਵਜ਼ਾ ਨਹੀਂ ਮਿਲਿਆ ਤੇ ਸਾਡੇ ਖਾਤਿਆਂ ਤੇ ਪਾ ਜਾਵੇ, ਇਹ ਪੰਜਾਬ ਸਰਕਾਰ ਦੇ ਧੋਤੇ ਮੂੰਹ ਤੇ ਇੱਕ ਕਰਾਰੀ ਚਪੇੜ। ਕੀ ਜਵਾਬ ਦਿਓਗੇ ਤੁਸੀਂ ਇਸ ਦਾ? ਤੁਸੀਂ ਗੱਲਾਂ ਤੁਸੀਂ ਬੜੀਆਂ ਵੱਡੀਆਂ ਕਰਦੇ ਤੇ ਕੰਮ ਤੁਹਾਡੇ ਜਿਹੜੇ ਨੇ ਨਿਲ। ਇਸ ਕਰਕੇ ਤਿੰਨ ਚੀਜ਼ਾਂ ਜਿਹੜੀਆਂ ਕਹੀਆਂ ਵੀ ਦੋ ਹਜ਼ਾਰ ਤੇਈ ਦਾ ਸਾਨੂੰ ਮੁਆਵਜ਼ਾ ਨਹੀਂ ਮਿਲਿਆ, ਮੁਆਵਜ਼ਾ ਸਾਡੇ ਖਾਤੇ 'ਚ ਪਾਇਆ ਜਾਵੇ ਤੇ ਤੁਸੀਂ ਬੰਨ ਨੂੰ ਮਜ਼ਬੂਤ ਕੀਤਾ ਜਾਵੇ। ਮੈਂ ਇਹਦੇ ਨਾਲ ਬਾਬੇ ਸੀਚੇਵਾਲ ਦੀ ਇੱਕ ਖੋਜ ਜੋੜਦਾ, ਮੁੜ ਕੇ ਆਪਣਾ ਦੂਜੇ ਪਾਸੇ ਤੁਰ ਪੈਣਾ ਆਪਾਂ। ਵੀ ਬਾਬਾ ਸੀਚੇ ਵਾਲੇ ਕਹਿੰਦੇ ਆ ਵੀ ਸਰਵੇ ਦੇ ਮੁਤਾਬਕ ਨੌ ਸੌ ਕਿਲੋਮੀਟਰ ਤੁਸੀਂ ਆ ਪੰਜਾਬ ਦੇ ਵਿੱਚ, ਨੌ ਸੌ ਕਿਲੋਮੀਟਰ
ਜੀ।
ਦੇ ਵਿੱਚੋਂ ਤਿੰਨ ਸੌ ਕਿਲੋਮੀਟਰ ਕਰੀਬ ਸਾਡੇ ਦਰਿਆਵਾਂ ਦੇ, ਸੌਰੀ ਛੇ ਸੌ ਕਿਲੋਮੀਟਰ ਜਿਹੜੀ ਆ ਸਾਡੇ ਦਰਿਆਵਾਂ ਦੇ ਨਾਲ ਨਾਲ, ਤੇ ਬਾਕੀ ਤੁਸੀਂ ਲੈ ਲਓ ਤਿੰਨ ਸੌ ਕਿਲੋਮੀਟਰ ਜਿਹੜੀ ਹੈ ਸਾਡੀਆਂ ਛੋਟੀਆਂ ਛੋਟੀਆਂ ਨਦੀਆਂ ਨੇ, ਜਿਵੇਂ ਘੱਗਰ ਲੈ ਲਓ, ਟਾਂਗਰੀ ਲੈ ਲਓ, ਸਰਸਵਤੀ ਲੈ ਲਓ, ਮਾਰਕੰਡਾ ਲੈ ਲਓ, ਇਹੋ ਜਿਹੇ ਨਿੱਕੇ ਨਿੱਕੇ ਨਦੀਆਂ ਚੋ ਟਾਈਪ ਹੈਗੀਆਂ। ਇਹਨਾਂ ਨੂੰ ਬਰਸਾਤੀ ਨਾਲੇ ਵੀ ਕਹਿ ਦਈਏ ਤਾਂ ਕੋਈ ਅਤਿਕਥਨੀ ਨਹੀਂ ਹੋਊਗੀ। ਨੌ ਸੌ ਕਿਲੋਮੀਟਰ ਤੁਸੀਂ ਆ ਤੇ ਇਹਨਾਂ ਦੀਆਂ ਸੜਕਾਂ ਜਿਹੜੀ ਤੁਸੀਂ ਆ, ਇਹਨਾਂ ਨੂੰ ਪੱਕਿਆ ਕੀਤਾ ਜਾਵੇ, ਉੱਤੇ ਸੜਕਾਂ ਬਣਾਈਆਂ ਜਾਣ ਤੇ ਇਹ ਆਮ ਰੋਡ ਬਣੇ ਉਹਨਾਂ 'ਚ।
ਜੀ।
ਇਹਨਾਂ ਦੇ ਨਾਲ ਨਾਲ ਘੱਟੋ ਘੱਟ ਦਰਖਤ ਲਗਾਏ ਜਾਣ। ਮੈਂ ਅੱਗੇ ਵੀ ਗੱਲ ਕੀਤੀ ਸੀ ਵੀ ਜਾਪਾਨ ਦੇ ਵਿੱਚ ਸੁਨਾਮੀ ਆਈ, ਉਹਨਾਂ ਵੀਹ ਫੁੱਟ ਥੱਲੇ ਤੇ ਚੌਦਾਂ ਫੁੱਟ ਉੱਪਰ ਕੰਧ ਬਣਾ ਕੇ ਖੜੀ ਕਰ ਦਿੱਤੀ ਤੇ ਨਾਲ ਚਾਰ ਚਾਰ ਕਿਲੋਮੀਟਰ ਜੰਗਲ ਲਾਤਾ
ਜੀ।
ਵੀ ਜੇ ਹੈ ਵੀ ਉਹਨੂੰ ਜੰਗਲ ਆਪਣੇ ਚ ਕੰਜ਼ਿਊਮ ਕਰ ਲੇ, ਸਾਡੀ ਆਬਾਦੀ ਤੱਕ ਨਾ ਪਹੁੰਚੇ। ਅੱਜ ਵੀ ਮੈਂ ਰਾਵੀ ਦੇ ਨਾਲ ਨਾਲ ਹੀ ਜ਼ਮੀਨ ਆ ਨਾ ਜੀ, ਬਹੁਤ ਸਾਰੀ ਜ਼ਮੀਨ ਪੰਜਾਬ ਸਰਕਾਰ ਦੀ ਤੇ ਸੈਂਟਰ ਸਰਕਾਰ ਦੀ ਜਿਹੜੀ ਲੋਕ ਵਾਹ ਰਹੇ ਨੇ, ਉਹਨਾਂ ਨੇ ਉਹਨਾਂ ਦੇ ਗਰਦੌਰੀਆਂ ਨੇ, ਲੰਮੇ ਸਮੇਂ ਤੋਂ ਖੇਤੀ ਕਰ ਰਹੇ ਨੇ। ਕਈ ਵਾਰੀ ਇਹ ਗੱਲ ਚੱਲੀ ਆ ਵੀ ਉਹਨਾਂ ਦੇ ਨਾਂ ਤੇ ਜ਼ਮੀਨ ਕਰ ਦਿੱਤੀ, ਉਹਨਾਂ ਕੋਲ ਰਾਇਲਟੀ ਲੈ ਕੇ, ਲੇਕਿਨ ਫਿਰ ਕੰਮ ਕਿਤੇ ਕਿਤੇ ਅੜਚਨ ਪੈ ਜਾਂਦੀ ਹੈ।
ਜੀ।
ਤੇ ਬਾਬੇ ਸੀਚੇਵਾਲ ਦੇ ਮੁਤਾਬਕ ਜੇ ਕਿਤੇ ਉਸ ਜ਼ਮੀਨ, ਸਰਕਾਰੀ ਜ਼ਮੀਨ ਦੇ ਵਿੱਚ ਹੀ ਜੰਗਲ ਲਾ ਦਿੱਤਾ ਜਾਵੇ ਨਾ, ਤੇ ਕਾਫੀ ਹੱਦ ਤੱਕ ਅਸੀਂ ਹੜ੍ਹਾਂ ਨੂੰ ਕੰਟਰੋਲ ਕਰ ਸਕਦੇ।
ਹੂੰ
ਦੂਸਰੀ ਚੀਜ਼, ਬਾਬਾ ਸੀਚੇਵਾਲ ਕਹਿੰਦੇ ਆ ਵੀ ਸਾਡੇ ਕੋਲ ਚੌਦਾਂ ਲੱਖ ਟਿਊਬਵੈੱਲ ਨੇ ਪੰਜਾਬ ਦੇ ਵਿੱਚ। ਇੱਕ ਟਿਊਬਵੈੱਲ ਦੇ ਘੇਰੇ ਘੇਰੇ ਜੇ ਪੰਜ ਦਰਖਤ ਲਾਏ ਜਾਣ ਤੇ ਸੱਤਰ ਲੱਖ ਦਰਖਤ ਲੱਗ ਜੇ, ਸਾਡਾ ਜੰਗਲ ਆਟੋਮੈਟਿਕਲੀ ਬਣ ਜਾਂਦਾ ਇੱਥੇ। ਲੇਕਿਨ ਕੌਣ ਸਾਹਿਬ ਨੂੰ ਆਖੇ ਤੂੰ ਇੰਜ ਨਹੀਂ ਇੰਜ ਕਰ।
ਜੀ।
ਇਸ ਕਰਕੇ ਇਹ ਚੀਜ਼ਾਂ ਠੀਕ ਨੇ। ਪ੍ਰਧਾਨ ਮੰਤਰੀ ਸਾਹਿਬ ਕੋਲ ਜਿਹੜੀ ਲੋਕਾਂ ਨੇ ਫਰਿਆਦ ਕੀਤੀ, ਮੈਂ ਉਹਨਾਂ ਸੌ ਫੀਸਦੀ ਸੀਮਤ, ਅਸੀਂ ਇਸੇ ਮੰਚ ਤੇ ਕਈ ਵਾਰੀ ਕਹਿ ਚੁੱਕੇ ਆ ਵੀ ਉੱਨੀ ਸੌ ਅਠਾਸੀ ਚ ਫਲੱਡ ਆਏ, ਜਿਹੜਾ ਪੈਕੇਜ ਕੇਂਦਰ ਤੋਂ ਆਇਆ, ਪੰਜਾਬ ਸਰਕਾਰ ਤੋਂ ਆਇਆ, ਉਹਦੀ ਦੁਰਵਰਤੋਂ ਨਹੀਂ, ਮਹਾ ਦੁਰਵਰਤੋਂ ਕੀਤੀ ਗਈ। ਤਤਕਾਲੀ ਡੀਸੀ ਤੇ ਤਤਕਾਲੀ ਐਸਡੀਐਮ ਅਜਨਾਲਾ ਦੇ ਖਾਤੇ ਕੱਢ ਕੇ ਵੇਖ ਲਓ, ਅੱਜ ਪੜਤਾਲ ਕਰਾ ਲਿਓ, ਉਹ ਮਹਾ ਦੋਸ਼ੀ ਲੱਭਣਗੇ ਉਹਦੇ ਵਿੱਚੋਂ ਜਿੰਨਾ ਉਹਨਾਂ ਲੁੱਟ ਮਚਾਈ ਸੀ ਉੱਥੇ। ਜਦੋਂ ਇਹ ਪੈਕੇਜ ਦਿੰਦੇ ਨੇ ਇਸ ਤਰੀਕੇ ਨਾਲ ਖਰਾਬਾ ਦਿੰਦੇ ਨੇ, ਜਿਹੜੇ ਪੀੜਤ ਵਿਚਾਰੇ ਰਹਿ ਜਾਂਦੇ ਨੇ, ਉਹ ਦੋ ਦਿਨ ਆਉਂਦੇ ਆ, ਤਿੰਨ ਦਿਨ ਆਉਂਦੇ ਆ, ਪੰਜ ਦਿਨ ਆਉਂਦੇ, ਮੁੜ ਕੇ ਛੱਡੋ ਪਰੇ, ਮਿਲਣਾ ਮਿਲਣਾ ਤੇ ਨਹੀਂ, ਆਪਣਾ ਕੋਈ ਕਰੋ, ਆਪਣਾ ਕੰਮ ਕਰੋ ਤੁਸੀਂ।
ਜੀ।
ਤੇ ਜਿਹੜੇ ਲੁਟੇਰੇ ਹੁੰਦੇ ਆ ਉਹ ਲੁੱਟ ਕੇ ਗਾਂਹ ਜਾਂਦੇ ਨੇ। ਇਹਦੇ ਨਾਲ ਮੈਂ ਇਹ ਵੀ ਗੱਲ ਕਹਿ ਦਿਆਂ ਵੀ ਇਹ ਇਹ ਜੋ ਕੁਝ ਬਾਬੇ ਸੀਚੇਵਾਲ ਨੇ ਕਿਹਾ, ਜੇ ਉਹਨੂੰ ਅਡਾਪਟ ਕੀਤਾ ਜਾਵੇ ਤੇ ਸਾਡੀ ਹੜ੍ਹਾਂ ਦੀ ਰੋਕਥਾਮ ਕਾਫੀ ਹੱਦ ਤੱਕ ਹੋ ਸਕਦੀ ਹੈ।
ਜੀ।
ਹੁਣ ਹਿਮਾਚਲ ਦੇ ਵਿੱਚ ਅਸੀਂ ਫੋਰ ਲੇਨ, ਸਿਕਸ ਲੇਨ ਸੜਕਾਂ ਬਣਾਤੀਆਂ, ਪਹਾੜ ਕੱਟ ਕੱਟ ਕੇ ਬਣਾਤੇ, ਜਿਹੜੇ ਪੱਕੇ ਪਹਾੜ ਅੱਗੇ ਜਿਹਨਾਂ ਰੋਕਿਆ ਸੀਗਾ ਸਭ ਕੁਝ ਉਹ ਕੱਟ ਦਿੱਤੇ, ਥੱਲੇ ਕੱਚੇ ਪਹਾੜ ਨਿਕਲ ਆਏ, ਉਹ ਜਦੋਂ ਜੀ ਕਰਦਾ ਉਹ ਸਲਾਈਡ ਪਰ ਜਿਹੜੀ ਉਹ ਸਾਡੀ ਲੈਂਡ ਸਲਾਈਡਿੰਗ ਹੋ ਜਾਂਦੀ।
ਹੂੰ।
ਇਸ ਕਰਕੇ ਉੱਥੇ ਪਿੰਡਾਂ ਦੇ ਪਿੰਡ ਰੁੜ ਗਏ ਨੇ। ਮੈਂ ਇੱਕ ਮਾਹਿਰ ਨੂੰ ਪੜ੍ਹ ਰਿਹਾ ਸੀ ਤੇ ਮੈਨੂੰ ਆਪਣੀ ਪਾਕਿਸਤਾਨ ਦੀ ਯਾਤਰਾ ਵੀ ਯਾਦ ਆ ਗਈ। ਉਹ ਕਹਿ ਰਹੇ ਨੇ ਵੀ ਜਿਹੜਾ ਵਾਂਸ ਹੁੰਦਾ, ਇਹਦੀ ਜੜ ਬੜੀ ਮਜ਼ਬੂਤ ਹੁੰਦੀ ਤੇ ਲੰਮੀ ਹੁੰਦੀ ਹੈ। ਉੱਥੇ ਚਾਹੀਦਾ ਹਿਮਾਚਲ ਦੇ ਵਿੱਚ ਸੜਕਾਂ ਦੇ ਨਾਲ ਨਾਲ ਬਕਾਇਦਾ ਤੌਰ ਤੇ ਵਾਂਸ ਦੇ ਦਰਖਤ ਲਾਏ ਜਾਣ। ਵਾਂਸ ਦੇ ਦਰਖਤ ਲਾਉਣ ਨਾਲ ਉਹਨਾਂ ਦੀ ਜੜ ਮਜ਼ਬੂਤ ਹੋਣ ਕਰਕੇ ਉਹ ਛੇਤੀ ਤੇ ਖੁਰ ਨਹੀਂ ਦੇਣਗੇ ਉਹਨਾਂ ਨੂੰ। ਤੇ ਮੈਂ ਪਾਕਿਸਤਾਨ ਜਦੋਂ ਗਿਆ ਤੇ ਮੈਂ ਰਾਵੀ ਦੇ ਕੰਢੇ ਜਾ ਕੇ ਇੱਕ ਪਿੰਡ 'ਚ ਗਿਆ, ਜਾ ਕੇ ਵੇਖਿਆ ਉਹਨਾਂ ਵਾਂਸ ਲਾਏ, ਤੇ ਉਹਨਾਂ ਮੈਨੂੰ ਇਹ ਗੱਲ ਦੱਸੀ ਵੀ ਵਾਕਿਆ ਹੀ ਜਿਹੜੀ ਇਸ ਕਰਕੇ ਵੀ ਤੁਸੀਂ ਨਾ ਰੁੜੇ, ਇਸ ਕਰਕੇ ਵਾਂਸ ਲਾਇਆ ਗਿਆ ਇੱਥੇ ਸੀ। ਅਸੀਂ ਯਾਰ ਗੁਆਂਢੀ ਕੋਲ ਕੁਝ ਨਹੀਂ ਸਿੱਖ ਸਕਦੇ? ਘੱਟੋ ਘੱਟ ਸਾਨੂੰ ਨਹੀਂ ਪਤਾ, ਗੁਆਂਢੀ ਕੋਲ ਸਿੱਖ ਲਓ ਤੁਸੀਂ
ਜੀ।
ਕਿ ਜਿਹੜੀ ਸਰਕਾਰੀ ਜ਼ਮੀਨ ਆ, ਜੇ ਉੱਥੇ ਕਿਤੇ ਜੰਗਲ ਲਾਏ ਜਾਣ, ਇੱਕ ਤੇ ਹੜ੍ਹਾਂ ਦੀ ਰੋਕਥਾਮ ਹੋ ਜਾਵੇ, ਦੂਸਰੀ ਉਸ ਜ਼ਮੀਨ ਦੀ ਸਦ ਵਰਤੋਂ ਸ਼ੁਰੂ ਹੋ ਜਾਵੇ।
ਹੂੰ
ਜੀ।
ਬਿਲਕੁਲ ਬਿਲਕੁਲ, ਇਹ ਤਾਂ ਅਕਸਰ ਦੇਖਦੇ ਹਾਂ ਕਿ ਪੀੜਤਾਂ ਤੱਕ ਮੁਆਵਜ਼ਾ ਜਿਹੜਾ ਉਹ ਨਹੀਂ ਪਹੁੰਚਦਾ। ਹੁਣ ਵੀ ਪ੍ਰਧਾਨ ਮੰਤਰੀ ਪੈਕੇਜ ਦਾ ਐਲਾਨ ਕਰਦੇ ਨੇ ਤੇ ਹੁਣ ਤਾਂ ਪੀੜਤਾਂ ਨੇ ਸਾਫ਼ ਕਹਿ ਦਿੱਤਾ ਕਿ ਸਾਨੂੰ ਸਿੱਧੇ ਸਾਡੇ ਅਕਾਊਂਟਸ ਵਿੱਚ ਪਾ ਦਿਓ ਕਿ ਸਾਨੂੰ ਤਾਂ ਮਿਲਦਾ ਨਹੀਂ, ਸਾਫ਼ ਹੋ ਗਿਆ। ਇਹ ਹੁਣ ਸਵਾਲ ਜਿਹੜੇ ਨੇ ਇਹ ਤਾਂ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਠੀਕ ਹੋ ਕੇ ਬਾਹਰ ਆਉਂਦੇ ਨੇ ਫਿਰ ਉਹਨਾਂ ਦੇ ਸਾਹਮਣੇ ਖੜੇ ਹੋਣਗੇ ਕਿ ਦੱਸੋ ਕਿ ਤੁਸੀਂ ਤਾਂ ਕਹਿੰਦੇ ਅਸੀਂ ਪੰਜਾਬੀਆਂ ਲਈ ਇੰਨਾ ਕੁਝ ਕਰਦੇ ਹਾਂ, ਦੋ ਹਜ਼ਾਰ ਤੇਈ ਵਾਲਾ ਮੁਆਵਜ਼ਾ ਤੇ ਮਿਲਿਆ ਨਹੀਂ ਤੇ ਹੁਣ ਤੁਸੀਂ ਅੱਗੇ ਦੀ ਤੁਸੀਂ ਕਹਿੰਦੇ ਕਿ ਸਾਨੂੰ ਭਾਜਪਾ ਹੀ ਨਹੀਂ ਅੱਗੇ ਪਰਮਿਸ਼ਨ ਦੇ ਰਹੀ, ਅਸੀਂ ਕਿਵੇਂ ਮੁਆਵਜ਼ਾ ਦੇਵਾਂਗੇ। ਦੇਖਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਕੀ ਇਸ ਤੇ ਜਵਾਬ ਦਿੰਦੇ ਨੇ। ਆਪਾਂ ਉਪ ਰਾਸ਼ਟਰਪਤੀ ਦੀ ਚੋਣ ਦੀ ਤੁਸੀਂ ਤੁਸੀਂ ਵਿੱਚ ਜ਼ਿਕਰ ਕੀਤਾ ਤੇ
ਵੇਖੋ, ਮੈਂ ਥੋੜ੍ਹਾ ਜਿਹਾ ਨਾਲ ਜੋੜ ਦਿਆਂ ਜੀ, ਦੋ ਲੱਖ ਰੁਪਇਆ ਉਹਨਾਂ ਅਨਾਉਂਸ ਕੀਤਾ ਜਿੱਥੇ ਡੈਥ ਹੋਈ ਹੈ ਤੇ ਪੰਜਾਹ ਹਜ਼ਾਰ ਰੁਪਇਆ ਜਿੱਥੇ ਕੋਈ ਜ਼ਖਮੀ ਹੋਏ ਉਹ ਦੇਣ ਦੀ ਗੱਲ ਕੀਤੀ ਪ੍ਰਧਾਨ ਮੰਤਰੀ ਸਾਹਿਬ ਨੇ।
ਜੀ।
ਤੇ ਪਰ ਮੈਂ ਇੱਥੇ ਗੱਲ ਕਹੂੰਗਾ ਵੀ ਦੋ ਹਜ਼ਾਰ ਸੋਲਾਂ ਵਾਲੀ ਜਿਹੜੀ ਬਕਾਇਦਾ ਤੌਰ ਤੇ ਸੁਪਰੀਮ ਕੋਰਟ ਦੀ ਜੱਜਮੈਂਟ, ਉਹਦੇ ਬਿਹਾਫ ਤੇ ਸਾਨੂੰ ਜਿਹੜਾ ਵਾ ਉਹ ਲੈਣਾ ਪਊਗਾ। ਸਾਡੀਆਂ ਐਨਜੀਓ ਜਾਣਗੀਆਂ, ਪਟੀਸ਼ਨ ਪਾਉਣਗੀਆਂ, ਇਹਨਾਂ ਨੂੰ ਵੀਹ ਲੱਖ ਰੁਪਇਆ ਡੈਥ ਕੇਸ ਦੇਣਾ ਪਊ।
ਜੀ।
ਵੀਹ ਲੱਖ ਰੁਪਇਆ ਉਹ ਸੁਪਰੀਮ ਕੋਰਟ ਦੀ ਜੱਜਮੈਂਟ ਦਿੱਤੇ ਇਹਨਾਂ ਨੇ ਉੱਥੇ ਗੁਜਰਾਤ ਦੇ ਵਿੱਚ, ਜੇ ਗੁਜਰਾਤ ਤੇ ਫਿਰ ਪੰਜਾਬ 'ਚ ਕਿਉਂ ਨਹੀਂ? ਜੀ।
ਬਿਲਕੁਲ ਜੀ। ਉਪ ਰਾਸ਼ਟਰਪਤੀ ਦੀ ਚੋਣ ਦੀ ਚੋਣ ਦਾ ਤੁਸੀਂ ਜ਼ਿਕਰ ਕੀਤਾ, ਮੈਂ ਉਸੇ ਬਾਰੇ ਗੱਲ ਕਰਨਾ ਚਾਹੁੰਦੀ ਹਾਂ ਕਿ ਉਪ ਰਾਸ਼ਟਰਪਤੀ ਦੀ ਚੋਣ ਸੀ, ਸ਼੍ਰੋਮਣੀ ਅਕਾਲੀ ਦਲ ਨੇ ਵੀ ਬਾਈਕਾਟ ਕਰ ਦਿੱਤਾ ਤੇ ਨਾਲ ਹੀ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਵੀ ਇਸ VOTING ਦਾ ਬਾਈਕਾਟ ਕੀਤਾ ਗਿਆ, ਉਸ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਵੇਖੋ, ਜਿੱਥੋਂ ਤੱਕ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ, ਆਪਾਂ ਇਸ ਮੰਚ ਤੋਂ ਪਹਿਲੇ ਦਿਨ ਤੋਂ ਕਹਿੰਦੇ ਆਏ ਆ ਵੀ ਉਹ ਆਪਣੀ ਇਲੈਕਸ਼ਨ ਆਪਣੀ ਜਿਹੜੀ ਆ ਉਹ ਇਲੈਕਸ਼ਨ ਦਾ ਬਾਈਕਾਟ ਕਰ ਸਕਦੇ।
ਹੂੰ।
ਲੇਕਿਨ ਉਹਨਾਂ ਨੂੰ ਕਿਹਾ ਗਿਆ ਸੀ ਵੀ ਤੁਹਾਨੂੰ ਬੈਲਟ ਪੇਪਰ ਭੇਜਿਆ ਜਾਊਗਾ, ਬੈਲਟ ਪੇਪਰ ਤੁਸੀਂ ਆਪਣਾ ਸਾਈਨ ਕਰਕੇ ਜਿਹਦੇ ਹੱਕ 'ਚ ਵੋਟ ਪਾਉਣੀ ਭੇਜ ਦਿਓ ਤੇ ਤੁਹਾਡਾ ਵਿਸ਼ੇਸ਼ ਦੂਤ ਉਹ ਬੈਲਟ ਪੇਪਰ ਲੈ ਕੇ ਆਏ ਤੇ ਤੁਹਾਡੀ ਵੋਟ ਪਾ ਦਿੱਤੀ ਜਾਊਗੀ। ਪਰ ਕਿਉਂ ਇੰਨੀ ਗੱਲ, ਕਿਉਂ ਵੋਟ ਭੇਜੋ?
ਜੀ।
ਕੀ ਉਹ ਕੋਈ ਜਿਹੜੀ ਇੰਡੀਅਨ ਨੈਸ਼ਨਲ ਨਹੀਂ ਹੈਗੇ? ਉਹਨਾਂ ਨੂੰ ਕਿਉਂ ਰੱਖਿਆ ਜਾ ਰਿਹਾ ਜੇਲ੍ਹ ਦੇ ਵਿੱਚ? ਕਿਉਂ ਵਧੀਆ ਕੀ ਕੀਤੀ ਜਾ ਰਹੀ ਉਹਨਾਂ ਨਾਲ? ਕਸੂਰ ਦੱਸੋ ਕੀ ਉਹਨਾਂ ਦਾ? ਉਹਨਾਂ ਨੇ ਫਿਰ ਚੰਗਾ ਕੀਤਾ ਵੀ ਕੱਲ ਮੇਰੀ ਇਹਨਾਂ ਦੇ ਫਾਦਰ ਨਾਲ, ਫਾਦਰ ਨਹੀਂ, ਇਹਨਾਂ ਦੀ ਪੰਜ ਮੈਂਬਰੀ ਕਮੇਟੀ ਨਾਲ ਗੱਲ ਹੋਈ ਸੀ, ਉਹਨਾਂ ਉਦੋਂ ਕਹਿ ਦਿੱਤਾ ਸੀ ਵੀ ਪੋਸੀਬਿਲਿਟੀ ਹੈ ਵੀ ਵੋਟ ਨਹੀਂ ਪਾਉਣ, ਤੇ ਚਾਹੀਦਾ ਵੀ ਬਾਈਕਾਟ ਸੀਗਾ। ਭਾਈ ਸਰਬਜੀਤ ਸਿੰਘ ਜਿਹੜੇ ਖਾਲਸਾ ਨੇ, ਉਹਨਾਂ ਨੇ ਇੰਨੀ ਗੱਲ ਕਹੀ ਵੀ ਅਸੀਂ ਦੋਵਾਂ ਨੇ ਇਸ ਕਰਕੇ ਬਾਈਕਾਟ ਕੀਤਾ ਵੀ ਸਾਡੇ ਨੇ ਜਿਹੜੀਆਂ ਕਮਿਟਮੈਂਟ ਕੀਤੀਆਂ ਸੀ ਇਹਨਾਂ ਨੇ ਦੋ ਹਜ਼ਾਰ ਉੱਨੀ ਦੇ ਵਿੱਚ, ਬੰਦੀ ਸਿੰਘ ਰਿਹਾ ਕਰਨ ਦੀ ਗੱਲ ਕੀਤੀ ਗਈ ਸੀ ਤੇ ਬਕਾਇਦਾ ਤੌਰ ਤੇ ਭਾਈ ਰਾਜੋਆਣੇ ਦੀ ਫਾਂਸੀ ਜਿਹੜੀ ਉਹ ਉਮਰ ਕੈਦ 'ਚ ਤਬਦੀਲ ਕਰਨ ਦਾ ਨੋਟੀਫਿਕੇਸ਼ਨ ਜਾਰੀ ਹੋਇਆ ਸੀ, ਵਾਪਸ ਲਿਆ, ਇਸ ਕਰਕੇ ਅਸੀਂ ਬਾਈਕਾਟ ਕਰ।
ਹੂੰ। ਜੀ।
ਉਹਨਾਂ ਕਿਹਾ ਸਾਡੇ ਵਾਸਤੇ, ਸਿੱਖਾਂ ਵਾਸਤੇ ਜਿਹੜੀਆਂ ਦੁਸ਼ਮਣ ਜਮਾਤ ਦੋਵੇਂ ਨੇ, ਭਾਵੇਂ ਤੁਸੀਂ ਬੀਜੇਪੀ ਲੈ ਲਓ ਤੇ ਭਾਵੇਂ ਕਾਂਗਰਸ ਲੈ ਲਓ।
ਹੂੰ।
ਮਾਈ ਕੰਟਰੀ ਮਾਈ ਲਾਈਫ ਜਿਹੜੀ ਬੁੱਕ ਆ ਅਡਵਾਨੀ ਸਾਹਿਬ ਦੀ, ਉਹਦੇ 'ਚ ਇੱਕ ਪੇਜ ਤੇ ਅਡਵਾਨੀ ਸਾਹਿਬ ਖੁਦ ਲਿਖਦੇ ਨੇ ਵੀ ਇੰਦਰਾ ਗਾਂਧੀ ਤੇ ਸਾਕਾ ਨੀਲਾ ਕਰਨ ਲਈ ਤਿਆਰ ਨਹੀਂ ਸੀ, ਅਸੀਂ ਦਬਾਅ ਪਾ ਕੇ ਕਰਾਂ। ਉਹ ਦੁਚਿੱਤੀ ਦੇ ਵਿੱਚ ਸੀ ਵੀ ਨਾ ਕਰਾਂ ਕਿ ਨਾ ਕਰਾਂ, ਕਿ ਉਹਨੂੰ ਜਰਨੈਲ ਜਿਹੜੇ ਸਿਨਹਾ ਸੀ ਉਹਨੇ ਕਹਿ ਦਿੱਤਾ ਸੀ ਵੀ ਬੀਬੀ ਸੌਦਾ ਮਹਿੰਗਾ ਪੈਣਾ। ਸੁਬਰਾਮਨ ਸਵਾਮੀ ਨੇ ਕਹਿ ਦਿੱਤਾ ਸੀ ਬੀਬੀ ਸੌਦਾ ਮਹਿੰਗਾ ਪੈਣਾ, ਇਹ ਕੰਮ ਨਾ ਕਰਨੀ ਕੀਤੇ ਸਿੱਖ ਜਿਹੜੇ ਮੁੜ ਕੇ ਬਖਸ਼ਦੇ ਨਹੀਂ ਹੁੰਦੇ। ਜੇ ਸਿੱਖ ਜਾ ਕੇ ਇੰਗਲੈਂਡ ਜਾ ਕੇ ਬਦਲਾ ਲੈ ਸਕਦੇ, ਤੂੰ ਤੇ ਇੰਡੀਆ 'ਚ ਬੈਠੀ। ਇੰਦਰਾ ਗਾਂਧੀ ਨੇ ਗਲਤੀ ਤੇ ਕਰ ਲਈ, ਮੁੜ ਕੇ ਪਛਤਾਈ ਬਹੁਤ। ਤੇ ਫਿਰ ਜਾ ਕੇ ਸੁਬਰਾਮਨੀਅਮ ਨੂੰ ਕਹਿੰਦੀ, ਸੁਬਰਾਮਨੀਅਮ ਸਾਹਿਬ ਕੀ ਹੱਲ ਦੱਸੋ ਇਹਦਾ। ਕਹਿੰਦਾ ਹੱਲ ਤੇ ਹੁਣ ਸਿੱਖ ਹੀ ਕਰਨਗੇ ਜਿਹੜਾ ਕਰਨਗੇ, ਤੇ ਅਗਲੇ ਸਿੱਖਾਂ ਨੇ ਹੱਲ ਕਰਤਾ ਜਿਹੜਾ ਕਰਨਾ ਸੀਗਾ ਮੁੜ ਕੇ ਉਸ ਟਾਈਮ।
ਜੀ।
ਇਸ ਕਰਕੇ ਦੋਵੇਂ ਪਾਰਟੀਆਂ ਹੀ, ਜੇ ਜਿਹੜੀ ਕਾਂਗਰਸ ਪਾਰਟੀ ਹੈ ਸਿੱਖਾਂ ਦੀ ਨਸਲਕੁਸ਼ੀ ਦੀ ਦੋਸ਼ੀ ਆ, ਤੇ ਨਸਲਕੁਸ਼ੀ ਕਰਾਉਣ ਦੇ ਵਿੱਚ ਬੀਜੇਪੀ ਬਰਾਬਰ ਦੀ ਹਿੱਸੇਦਾਰ। ਇਸ ਚੀਜ਼ ਨੂੰ ਲੈ ਕੇ ਉਹਨਾਂ ਨੇ ਕੀਤਾ ਅਸੀਂ ਬਾਈਕਾਟ ਕੀਤਾ ਵਾ ਤੇ ਪੰਜਾਬ ਨੂੰ ਅਜੇ ਤੱਕ ਨਾ ਕੋਈ ਪੈਕੇਜ ਨਾ ਪੰਜਾਬ ਦੀ ਗੱਲ। ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੱਸਣ ਵੀ ਕਸੂਰ ਕੀ ਜੇਲ੍ਹ 'ਚ ਰੱਖਿਆ ਉਹਨਾਂ ਨੇ।
ਹੂੰ।
ਹੁਣ ਇਹ ਦੋਵੇਂ ਨੇ ਬਾਈਕਾਟ ਕਰ, ਦੋਵੇਂ ਅਕਾਲੀ ਸੀਗੇ।
ਜੀ।
ਤੀਜੀ ਰਹਿ ਗਈ ਹਰਸਿਮਰਤ ਕੌਰ ਬਾਦਲ। ਉਹਦੇ ਬਾਰੇ ਉਮੀਦ ਕੀਤੀ ਜਾਂਦੀ ਸੀ, ਪਹਿਲੀ ਪਹਿਲਾਂ ਦੋ ਵਾਰੀ ਇੱਕ ਰਾਸ਼ਟਰਪਤੀ ਚੋਣ ਤੇ ਇੱਕ ਉਪ ਰਾਸ਼ਟਰਪਤੀ ਚੋਣ 'ਚ ਉਹਨਾਂ ਨੇ ਬੀਜੇਪੀ ਦੇ ਉਮੀਦਵਾਰ ਨੂੰ ਵੋਟ ਪਾਈ ਸੀ।
ਜੀ।
ਇੱਥੋਂ ਤੱਕ ਕਿ ਸਿਮਰਨਜੀਤ ਸਿੰਘ ਮਾਨ ਵੀ ਆ ਕੇ ਜਾ ਕੇ ਰਾਸ਼ਟਰਪਤੀ ਚੋਣ ਜਿਹੜੀ ਸੀ ਉਹ ਜਾ ਕੇ ਬੀਜੇਪੀ ਦੇ ਉਮੀਦਵਾਰ ਨੂੰ ਪਾ ਕੇ ਆਇਆ ਸੀ। ਸਿਮਰਨਜੀਤ ਸਿੰਘ ਮਾਨ ਬਾਰੇ ਕਹਿ ਸਕਦੇ ਹੋ ਤੁਸੀਂ ਤੂੰ ਬਾਈਕਾਟ ਕਰਦੇ ਬਈ, ਬਾਈਕਾਟ ਵੀ ਨਹੀਂ ਕੀਤਾ। ਕਹਿਤਾ ਜੀ ਮੈਂ ਤੇ ਵੇਖੋ ਇੱਕ ਦਲਿਤ ਪਰਿਵਾਰ ਨਾਲ ਸੰਬੰਧ ਰੱਖਦੀ ਸੀ, ਮੈਂ ਤਾਂ ਉਸ ਚੀਜ਼ ਨੂੰ ਮੁੱਖ ਰੱਖ ਕੇ ਵੋਟ ਪਾਈ। ਚਲੋ ਚੰਗੀ ਗੱਲ ਪਾਤੀ ਤੁਸੀਂ।
ਹੁਣ ਇੱਥੇ ਦਾ ਤਿੰਨਾਂ ਨੇ ਬਾਈਕਾਟ ਕਰਤਾ। ਬੀਬੀ ਹਰਸਿਮਰਤ ਕੌਰ ਬਾਦਲ ਦੀ ਮਜਬੂਰੀ ਬਣ ਗਈ ਸੀ, ਜੇ ਕਿਤੇ ਇਹ ਆਪਣੀਆਂ ਵੋਟਾਂ ਕੈਂਸਲ ਕਰਕੇ ਵੀ ਭੇਜ ਦਿੰਦੇ ਨਾ ਤੇ ਦੱਸਦੇ ਨਾ ਕਿਸੇ ਨੂੰ, ਇਹਨਾਂ ਨੇ ਵੋਟ ਪਾਈ ਉਹਨਾਂ ਨੇ, ਤੇ ਬੀਬੀ ਹਰਸਿਮਰਤ ਕੌਰ ਵੋਟ ਜਾ ਕੇ ਜ਼ਰੂਰ ਪਾ ਕੇ ਆਉਂਦੀ ਬੀਜੇਪੀ ਦੇ ਉਮੀਦਵਾਰ ਨੂੰ, ਲੇਕਿਨ ਉਹਨਾਂ ਨੇ ਪਹਿਲੇ ਕਹਿ ਦਿੱਤਾ ਸੀ ਵੋਟ ਨਹੀਂ ਪਾਉਣੀ, ਉਹਦੀ ਮਜਬੂਰੀ।
ਜੀ।
ਬਾਕੀ ਚਲੋ ਜਿਹੜੇ ਸਾਡੇ ਹੈਗੇ ਸੀ, ਅਸੀਂ ਉਹਨਾਂ ਤੋਂ ਆਸ ਵੀ ਨਹੀਂ ਰੱਖਦੇ, ਨਾ aam admi party ਤੇ ਰੱਖਦੇ, ਕਿ aam admi party ਤੇ ਬਾਕੀ ਰਾਜ ਸਭਾ ਮੈਂਬਰ ਤੇ ਲੋਕ ਸਭਾ ਮੈਂਬਰ ਹੈ ਨਾ, ਉਹ ਤਾਂ ਕਿਸੇ ਦਾ ਹੈ ਨਹੀਂ, ਉਹਨਾਂ ਤੇ ਵੋਟ ਸਾਡੀ ਗੱਲ ਸੁਣਨੀ ਨਹੀਂ ਸੀ ਉਹਨਾਂ ਨੇ, ਤੇ ਨਾ ਸਾਨੂੰ ਉਹਨਾਂ ਕੋਲ ਕੋਈ ਆਸ ਹੀ ਹੈਗੀ ਵੀ ਸਾਡਾ ਕੋਈ ਸਾਥ ਦੇ ਦੇਣਗੇ।
ਜੀ। ਹੂੰ।
ਉਹ aam aadmi party Davinderpal Singh Bhullar ਦਾ ਕੇਸ ਖਾਰਜ ਕਰਨ ਵਾਸਤੇ ਸੱਤ ਵਾਰੀ ਉਹਨਾਂ ਦੀ ਅਪੀਲ ਪੇਸ਼ ਹੋਈ ਇਹਨਾਂ ਦੀ ਕਮੇਟੀ ਕੋਲ, ਸੈਂਟੈਂਸ ਰਿਵਿਊ ਕਮੇਟੀ ਕੋਲੇ, ਜਿਹਦੇ ਪਹਿਲਾਂ ਚੇਅਰਮੈਨ ਸਤਿੰਦਰ ਜੈਨ ਸੀਗੇ ਤੇ ਮੁੜ ਕੇ ਆਖਰੀ ਵਾਰੀ ਕੇਜਰੀਵਾਲ ਸੀ, ਤੇ ਆਖਰੀ ਕੇਜਰੀਵਾਲ ਨੇ ਫਾਈਲ ਹੀ ਰਿਜੈਕਟ ਕਰਤੀ। ਛੇ ਵਾਰੀ ਬਕਾਇਦਾ ਤੌਰ ਤੇ ਸਤਿੰਦਰ ਜੈਨ ਜਿਹੜਾ ਕਹਿੰਦਾ ਰਿਹਾ ਜੀ ਅਗਲੀ ਤਰੀਕ ਤੇ ਵੀ ਸੋਚਾਂਗੇ, ਨਾਲ ਰਹਿ ਨਾਲ ਵੀ ਇਹ ਅੱਤਵਾਦੀ ਹੈ, ਵੱਖਵਾਦੀ, ਨਹੀਂ ਕੀਤੀ ਇਹਨਾਂ ਨੇ, ਉਹਨਾਂ ਕੋਲ ਆਸ ਅਸੀਂ ਕੀ ਰੱਖ ਸਕਦੇ। ਇਸ ਕਰਕੇ ਇੱਕ ਬੜਾ ਵਧੀਆ ਸੰਕਲਪ ਲਿਆ ਨਾ, ਵਧੀਆ ਫੈਸਲਾ ਲਿਆ, ਇਹਦਾ ਬਾਈਕਾਟ ਕਰਕੇ ਘੱਟੋ ਘੱਟ ਸੰਕੇਤ ਤਾਂ ਗਿਆ ਨਾ ਵੀ ਸਿੱਖ ਇਸ ਮੰਚ ਤੇ ਇਕੱਠੇ ਨੇ, ਵੀ ਅਸੀਂ ਸਿੱਖਾਂ ਦੀ ਬੰਦੀ ਸਿੱਖਾਂ ਦੀ ਰਿਹਾਈ ਚਾਹੁੰਦੇ ਹਾਂ, ਸਾਰੇ ਚਾਹੁੰਦੇ ਹਾਂ ਅਸੀਂ ਜੀ। ਉੱਥੇ ਅਕਾਲੀ ਦਲ ਬੇਸ਼ੱਕ ਵੰਡੇ ਨੇ, ਲੇਕਿਨ ਇਸ ਮੰਚ ਤੇ ਅਸੀਂ ਇਕੱਠੇ ਹਾਂ ਜੀ।
ਹੂੰ। ਭੱਟੀ ਸਾਹਿਬ, ਮੁੱਖ ਮੰਤਰੀ bhagwant mann ਦੇ ਬਦਲਣ ਦੀਆਂ ਚਰਚਾਵਾਂ ਪਿਛਲੇ ਦਿਨੇ ਬਹੁਤ ਚੱਲੀਆਂ, ਜਦੋਂ ਹਸਪਤਾਲ ਦੇ ਵਿੱਚ ਦਾਖਲ ਹੋਏ, ਜਦੋਂ ਬਿਮਾਰ ਹੀ ਹੋਏ ਘਰੇ, ਉਸੇ ਟਾਈਮ ਸ਼ੁਰੂਆਤ ਹੋ ਗਈ ਸੀ ਇਹਨਾਂ ਚਰਚਾਵਾਂ ਦੇ ਕਿ ਮੁੱਖ ਮੰਤਰੀ ਦੇ ਉੱਤੇ ਦਬਾਅ ਬਣਾਇਆ ਜਾ ਰਿਹਾ ਹੈ। ਇਸੇ ਵਿਚਾਲੇ ਭਾਜਪਾ ਦੇ ਵੱਡੇ ਆਗੂ ਮਨਜਿੰਦਰ ਸਿੰਘ ਸਿਰਸਾ ਦਾ ਇੱਕ ਬਿਆਨ ਆਉਂਦਾ ਹੈ ਕਿ ਕੇਜਰੀਵਾਲ ਦੇ ਵੱਲੋਂ ਮੁੱਖ ਮੰਤਰੀ ਦੇ ਉੱਤੇ ਦਬਾਅ ਬਣਾਇਆ ਜਾ ਰਿਹਾ ਸੀ ਕਿ ਉਹ ਅਸਤੀਫਾ ਦੇ ਦੇਣ, ਪਰ ਕਹਿੰਦੇ ਉਹਨਾਂ ਨੇ ਹਸਪਤਾਲ ਜਾ ਕੇ ਆਪਣੀ ਕੁਰਸੀ ਬਚਾ ਲਈ ਤੇ ਅਸੀਂ ਉਹਨਾਂ ਦੇ ਨਾਲ ਆ। ਇਸ ਤੋਂ ਕੀ ਸਮਝੀਏ ਕਿ bhagwant mann ਦੀ ਕੁਰਸੀ ਜਿਹੜੀ ਉਹ ਸੱਚੀ ਚ ਚੱਲੀ ਸੀ ਤੇ ਭਾਜਪਾ ਨੇ ਬਚਾਈ ਹੈ, ਤੇ ਉਹਨਾਂ ਦਾ ਇਹ ਬਿਆਨ ਦੇ ਉੱਤੋਂ ਕੀ ਕੁਝ ਮਤਲਬ, ਕੀ ਕੁਝ ਮਾਇਨੇ ਨਿਕਲ ਰਹੇ ਨੇ?
ਇਹਦੇ ਵਿੱਚ ਤਾਂ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ bhagwant mann ਦੀ, ਅਮਿਤ ਸ਼ਾਹ ਦੀ ਤੇ ਪ੍ਰਧਾਨ ਮੰਤਰੀ ਦੀ ਆਪਸ ਵਿੱਚ ਨੇੜਤਾ ਹੈਗੀ। ਮੈਂ ਦੋਸਤੀ ਨਹੀਂ ਕਹਿੰਦਾ, ਮੈਂ ਨੇੜਤਾ ਕਿਹਾ
ਜੀ।
ਇਹ ਬਕਾਇਦਾ ਤੌਰ ਤੇ ਕੇਜਰੀਵਾਲ ਨੂੰ ਪਤਾ ਵੀ ਇਹਨਾਂ ਦੀ ਆਪਸ ਵਿੱਚ ਨੇੜਤਾ ਹੈ।
ਹੂੰ।
ਜੇ ਉਹਨਾਂ ਦੀ ਨੇੜਤਾ ਵਾ ਤੇ ਨੈਚੁਰਲੀ ਉਹਦੇ ਬਿਹਾਫ ਦੇ ਉੱਤੇ ਜਿਹੜਾ ਮਨਜਿੰਦਰ ਸਿੰਘ ਸਿਰਸਾ ਨੇ ਬਿਆਨ ਦਿੱਤਾ ਉਹਨੂੰ ਨਹੀਂ ਦੇਣਾ ਚਾਹੀਦਾ ਸੀ। ਕਿਉਂ ਨਹੀਂ ਸੀ ਦੇਣਾ ਚਾਹੀਦਾ? ਵੀ ਨੇੜਤਾ ਜਿਹੜੀ ਉਹ ਅੰਦਰ ਖਾਤੇ ਹੁੰਦੀ ਹੈ, ਓਪਨਲੀ ਨਹੀਂ ਹੁੰਦੀ ਸੀ। ਜਦੋਂ ਦੋ ਤੁਸੀਂ ਵਿਰੋਧੀ ਪਾਰਟੀਆਂ 'ਚ ਬੈਠੇ ਹੋ ਤੇ ਕਹਿੰਦੇ ਹੁੰਦੇ ਮੂਰਖ ਦੋਸਤ ਨਾਲੋਂ ਦਾਨਾ ਦੁਸ਼ਮਣ ਚੰਗਾ। ਜੇ ਕੋਈ ਦਾਨਾ ਦੁਸ਼ਮਣ ਹੀ ਹੁੰਦਾ ਤੇ ਇੱਥੇ ਟਿੱਪਣੀ ਕਰਦਾ ਤੇ ਬੜੇ ਤਰੀਕੇ ਤੇ ਸਲੀਕੇ ਤੇ ਕਰਦਾ। ਇਹ ਮੂਰਖ ਦੋਸਤ ਆ।
ਜਿਹਨੇ ਅੱਗਾ ਨਹੀਂ ਵੇਖਿਆ, ਨਹੀਂ ਪਿੱਛਾ ਨਹੀਂ ਵੇਖਿਆ, ਤੇ ਮਾਨ ਨੂੰ ਫਸਾ ਕੇ ਰੱਖ ਦਿੱਤਾ ਵੀ ਭਾਈ ਮਾਨ ਸਾਹਿਬ ਦੱਸੋ ਇਹ ਤੁਹਾਡਾ ਸਰਸਾ ਕੀ ਕਹਿੰਦਾ, ਠੀਕ ਕਹਿੰਦਾ ਕਿ ਗਲਤ ਕਹਿੰਦਾ?
ਜੀ।
ਮਾਨ ਮਾਨ ਕੀ ਜਵਾਬ ਦੇਊ ਉੱਥੇ? ਮਾਨ ਨੂੰ ਜਸਟੀਫਾਈ ਕਰਨ ਵਾਸਤੇ ਘੱਲੋ ਚਾਰ ਬਿਆਨ ਸਿਰਸੇ ਦੇ ਖਿਲਾਫ ਦੇਣੇ ਪੈਣਗੇ ਫਿਰ ਜਸਟੀਫਾਈ ਕਰਨ ਵਾਸਤੇ।
ਹੂੰ।
ਇਸ ਕਰਕੇ ਇਹੋ ਜਿਹੀ ਚੀਜ਼ਾਂ ਡਿਕਲੇਅਰ ਨਹੀਂ ਕੀਤੀਆਂ ਜਾਂਦੀਆਂ, ਇਹ ਪਰਦੇ ਦੇ ਪਿੱਛੇ ਸਭ ਕੁਝ ਹੁੰਦਾ ਵਾ। ਲੇਕਿਨ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਕੀ ਵੀ ਜਿਹੜਾ ਸਮਾਂ ਸੀ ਉਹ ਟਲ ਚੁੱਕਾ ਵਾ, ਸਮਾਂ ਫਿਰ ਤੀਸਰੀ ਵਾਰੀ ਸਮਾਂ ਆਇਆ ਏ ਮੁੱਖ ਮੰਤਰੀ ਨੂੰ ਬਦਲਣ ਵਾਸਤੇ।
ਬਿਲਕੁਲ।
ਤੇ ਪੂਰੀ ਆਂਗੜ ਖਿੱਚੀ ਸੀ ਅਮਨ ਅਰੋੜੇ ਨੇ ਵੀ ਮੈਂ ਤੇ ਮੁੱਖ ਮੰਤਰੀ ਹੋਣ ਨਹੀਂ ਤੇ ਘੜੀ ਨੂੰ ਬਣਿਆ ਬਣਿਆ ਵਾ। ਤੇ ਸਾਡੇ ਵਰਗੇ ਵੀ ਕਹਿ ਦਿੰਦੇ ਸੀ ਲਓ ਜੀ ਹਰਪਾਲ ਚੀਮੇ ਦੀ ਸਿਕਿਉਰਿਟੀ ਵਧਾਤੀ ਆ, ਇੰਦਰਬੀਰ ਨਿੱਝਰ ਦੀ ਵਧਾਤੀ ਆ, ਬਕਾਇਦਾ ਤੌਰ ਤੇ ਰੋੜੇ ਦੀ ਵਧਾਤੀ ਆ। ਜਦੋਂ ਕੋਈ Bhagwant Mann ਬਿਮਾਰ ਹੁੰਦਾ ਤਾਂ ਰੋੜੇ ਦੀ ਸਿਕਿਉਰਿਟੀ ਵਧਾ ਦਿੰਦੇ
ਜੀ।
ਹੁਣ ਅਰੋੜਾ ਸਾਹਿਬ ਦੀ ਜੋ ਕੱਲ ਬੇਇੱਜ਼ਤੀ ਹੋਈ ਆ ਉਹ ਵੀ ਪਤਾ ਉਹਨਾਂ ਨੂੰ। ਮੁੱਖ ਮੰਤਰੀ ਦੀ ਰਿਹਾਇਸ਼ ਤੇ ਕੈਬਨਿਟ ਦੀ ਮੀਟਿੰਗ ਹੋਵੇ ਤੇ ਹੋਵੇ ਮੁੱਖ ਮੰਤਰੀ ਦੀ ਗੈਰ ਹਾਜ਼ਰੀ ਦੇ ਵਿੱਚ ਵੀਡੀਓ ਕਾਨਫਰੰਸ ਦੀ ਹਸਪੀਟਲ ਤੋਂ ਹੋਵੇ, ਤੇ ਉੱਥੇ ਸੀਨੀਅਰ ਮੰਤਰੀ ਆਪਣੇ ਨੂੰ ਕਹਿੰਦਾ, ਘੈਂਟ ਮੰਤਰੀ ਮੰਨਦਾ ਆਪਣੇ ਆਪ ਨੂੰ ਅਮਨ ਅਰੋੜਾ, ਸੇਵਾਦਾਰ ਨਹੀਂ ਮੰਨਦੇ ਲੋਕਾਂ ਨੂੰ ਵੀ ਸੇਵਾਦਾਰ ਲੋਕਾਂ ਦੇ।
ਹੂੰ।
ਤੇ ਜਦੋਂ ਇਹਦੀ ਗੱਡੀ ਅੰਦਰ ਜਾਣ ਲੱਗੀ ਤੇ ਅਗਲੇ ਗੱਡੀ ਰੋਕ ਲਈ ਵੀ ਤੁਸੀਂ ਇਹਨਾਂ ਨੂੰ ਲਾਹ ਕੇ ਗੱਡੀ ਬਾਹਰ ਵਾਪਸ ਲਾਇਆ, ਤੇ ਜਿਹੜਾ ਅਮਨ ਅਰੋੜਾ ਸੀ ਭੜਕ ਪਿਆ ਵੀ ਮੇਰੀ ਗੱਡੀ ਨੂੰ ਬਾਹਰ ਕਿਵੇਂ ਕਹਿਤਾ ਤੁਸੀਂ ਬਾਹਰ। ਏਡੀਜੀਪੀ ਸਿਕਿਉਰਿਟੀ ਕਹਿੰਦਾ ਜੀ ਅੰਦਰ ਜਗ੍ਹਾ ਨਹੀਂ ਹੈਗੀ, ਮੀਡੀਆ ਦੀ ਭੀੜ ਬੜੀ, ਇਸ ਕਰਕੇ ਕਿਹਾ ਤੁਹਾਨੂੰ ਉੱਦਾਂ ਕੋਈ ਨਹੀਂ ਜੀ, ਇਹ ਬੰਦੇ ਸਸਪੈਂਡ ਕਰੋ ਜਿਨ੍ਹਾਂ ਨੇ ਮੇਰੀ ਗੱਡੀ ਰੋਕੀ। ਭਾਈ ਤੂੰ ਰੱਬ
ਜੀ।
ਸਿਕਿਉਰਿਟੀ ਦਾ ਮਤਲਬ ਕੀ ਹੁੰਦਾ? ਸਿਕਿਉਰਿਟੀ ਦਾ ਮਤਲਬ ਇਹੀ ਹੁੰਦਾ ਵੀ ਸਿਕਿਉਰ ਕਰਨਾ। ਜੇ ਉਹਨਾਂ ਕੋਈ ਗੱਲ ਕਹੀ ਹੈ ਵੀ ਤੁਹਾਡੀ ਸੇਫਟੀ ਵਾਸਤੇ ਕਹੀ ਹੈ, ਲੇਕਿਨ ਇਹਦੇ ਅਰਥ ਕੁਝ ਹੋਰ ਨੇ। ਅਰਥ ਇਹ ਆ ਵੀ ਮੁੱਖ ਮੰਤਰੀ ਦੀ ਕੁਰਸੀ ਖੋਹਣੀ ਉਹਨਾਂ ਨੂੰ ਮਹਿੰਗੀ ਪੈ ਗਈ। ਕੁਰਸੀ ਤੇ ਖੋਹੀ ਜਾਂਦੀ ਕਿ ਨਹੀਂ ਖੋਹੀ ਜਾਂਦੀ ਹੈ ਤੇ ਭਵਿੱਖ ਦੀ ਬੁੱਕਲ ਛੁਪਿਆ। ਲੇਕਿਨ ਕੱਲ ਇੱਕ ਵਾਰੀ ਭਗਵ ਅਮਨ ਅਰੋੜਾ ਨੂੰ ਮੁੱਖ ਮੰਤਰੀ ਦੇ ਘਰੋਂ ਜਲੀਲ ਹੋ ਕੇ ਆਉਣਾ ਪਿਆ ਜੀ।
ਜੀ, ਇਹ ਚਰਚਾਵਾਂ ਤੇ ਦੇਖੋ ਫੇਰ ਹੀ ਪਤਾ ਲੱਗਿਆ ਕੀ ਕੁਝ ਹੁੰਦਾ, ਪਹਿਲਾਂ ਵੀ ਚੱਲੀਆਂ ਸੀ, ਹੁਣ ਵੀ ਚੱਲੀਆਂ, ਪਰ ਇਸ ਤੋਂ ਪਹਿਲਾਂ aam admi party 'ਚ ਉਸ ਵੇਲੇ ਹਲਚਲ ਪੰਜਾਬ ਦੀ ਸਿਆਸਤ 'ਚ ਦੇਖਣ ਨੂੰ ਮਿਲੀ ਜਦੋਂ ਪਠਾਨ ਮਾਜਰਾ ਨੇ ਆਪਣੀ ਹੀ ਪਾਰਟੀ ਨੂੰ ਲੈ ਕੇ ਕਈ ਬਿਆਨ ਦਿੱਤੇ ਤੇ ਉਸ ਤੋਂ ਬਾਅਦ ਉਹਨਾਂ ਦੀ ਸਿਕਿਉਰਿਟੀ ਵਾਪਸ ਲੈ ਲਈ ਤੇ ਫਿਰ ਗ੍ਰਿਫਤਾਰ ਤੇ ਫਿਰ ਫਰਾਰੀ। ਹੁਣ ਇਸੇ ਵਿਚਾਲੇ ਕਿਹਾ ਜਾ ਰਿਹਾ ਕਿ ਪਠਾਨ ਮਾਜਰਾ ਦੇ ਸ਼ਿਕਾਇਤਕਰਤਾ ਦੇ ਵਕੀਲ ਨੇ ਉਹ ਪਿੱਛੇ ਹਟ ਗਏ ਨੇ। ਕੀ ਇਹ ਜਿਹੜੀ ਗੱਲ ਹੈ ਸਮਝੌਤੇ ਵੱਲ ਵੱਧ ਰਹੀ ਹੈ ਭੱਟੀ ਸਾਹਿਬ?
ਸਮਝੌਤੇ ਵੱਲ ਆਟੋਮੈਟਿਕ ਹੀ ਵੱਧ ਰਹੀ ਹੈ ਜੀ। ਜਿਹੜੀ ਗੁਰਪ੍ਰੀਤ ਗੁਰੀ ਗਰੇਵਾਲ ਜਿਹੜੀ ਬੀਬੀ ਆ, ਉਹਨੇ ਇਲਜ਼ਾਮ ਲਾਇਆ ਸੀ, ਉਹਦੇ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ ਸੀ ਵੀ ਤਿੰਨ ਸੌ ਛਿਹੱਤਰ ਦਾ ਬਲਾਤਕਾਰ ਦਾ ਕੇਸ ਬਣਦਾ, ਪੰਜ ਸੌ ਛੇ ਧਮਕੀਆਂ ਦਾ ਬਣਦਾ ਤੇ ਇੱਕ ਧਾਰਾ ਹੋਰ ਲਾਈ ਸੀ, ਤਿੰਨ ਧਾਰਾਵਾਂ ਲਾ ਕੇ ਬਕਾਇਦਾ ਤੌਰ ਤੇ ਜੁਲਕਾ ਥਾਣੇ 'ਚ ਕੇਸ ਦਰਜ ਕੀਤਾ ਗਿਆ, ਜਦੋਂ ਕਿ ਉਹ ਬੀਬੀ ਜੀਰਕਪੁਰ ਦੀ ਰਹਿਣ ਵਾਲੀ।
ਜੀ। ਜੀ।
ਚਲੋ ਕੇਸ ਜਾ ਕੇ ਬੀਬੀ ਪੇਸ਼ ਹੋਈ ਨੇ, ਆਪਣੀ ਐਪਲੀਕੇਸ਼ਨ ਦਿੱਤੀ ਪਈ ਆ ਗੱਲ ਆ। ਉਹਦੇ ਵਿੱਚ ਜਿਹੜੇ ਹਰਮੀਤ ਪਠਾਨ ਮਾਰਜਾ ਮਾਜਰਾ ਵਾ, ਉਹਦੇ ਵਕੀਲ ਨੇ ਕਿਹਾ ਜੀ ਬੀਬੀ ਜੋ ਕਰੀ ਗਲਤ ਕਹਿ ਰਹੀ, ਕਿਉਂ ਸ਼ਾਦੀ ਹੋਈ ਆ, ਫੋਟੋ ਇਹਨਾਂ ਦੀ ਹੈ। ਜੇ ਸ਼ਾਦੀ ਕੀਤੀ ਹੈ ਤੇ ਉਹ ਤਾਂ ਰਜ਼ਾਮੰਦਗੀ ਨਾਲ ਹੋਈ ਹੈ ਨਾ, ਉਹ ਧੱਕੇ ਨਾਲ ਨਹੀਂ ਹੋਈ ਕੋਈ ਸ਼ਾਦੀ ਹੈ। ਇਸ ਕਰਕੇ ਹਰਮੀਤ ਸਿੰਘ ਜਿਹੜੇ ਨੇ ਉਹ ਕਿਸੇ ਗੱਲ ਤੋਂ ਮੁੱਕਰਦੇ ਨਹੀਂ, ਕਹਿੰਦੇ ਸ਼ਾਦੀ ਮੈਂ ਕੀਤੀ, ਮੇਰੀ ਪਤਨੀ ਹੈ।
ਜੀ।
ਇਸ ਕਰਕੇ ਆਪਣੀ ਐਪਲੀਕੇਸ਼ਨ ਵੱਖਰੀ ਵਾਪਸ ਲੈਣੀ ਪਈ ਤੇ ਕੱਲ੍ਹ ਨੂੰ ਕਹਿੰਦੇ ਨਵੀਂ ਐਪਲੀਕੇਸ਼ਨ ਦਾਇਰ ਕਰਾਂਗੇ ਅਸੀਂ। ਕੱਲ੍ਹ ਨੂੰ ਕਰਦੇ ਕਿ ਨਹੀਂ ਕਰਦੇ ਇਹ ਨਹੀਂ ਪਤਾ ਇਸ ਗੱਲ ਦਾ। ਜਦੋਂ ਉਹਨੇ ਮੰਨ ਲਿਆ ਮੇਰੀ ਪਤਨੀ, ਪਤਾ ਨਹੀਂ ਕੀ ਕਹੂਗੀ, ਪਤਨੀ ਨਾਲ ਬਲਾਤਕਾਰ ਨਹੀਂ ਹੋ ਸਕਦਾ, ਇਹ ਕੋਰਟ ਹੀ ਮੰਨਦੀ ਇਸ ਗੱਲ। ਇਸ ਕਰਕੇ ਉਹਨੇ ਆਪਣੀ ਐਪਲੀਕੇਸ਼ਨ ਹਾਲ ਦੀ ਘੜੀ ਵਾਪਸ ਲਈ ਹੈ ਤੇ ਕੱਲ੍ਹ ਦੀ ਫਿਰ ਡੇਟ ਪਾਤੀ ਹੈ ਤੇ ਕੱਲ੍ਹ ਉਹਨਾਂ ਦੀ ਜਿਹੜੀ ਇੱਕ ਇੰਟਰਮ ਬੇਲ ਸੀਗੀ ਉਹਦੇ ਤੇ ਸੁਣਵਾਈ ਹੋਣੀ ਤੇ ਇਸੇ ਬਿਹਾਫ ਤੇ ਉਹਨੂੰ ਇੰਟਰਮ ਬੇਲ ਮਿਲਣ ਦੀ ਆਸ ਹੈਗੀ ਹੈ। ਮੈਂ ਇਹ ਕਹਿ ਦਿਆਂ ਵੀ ਨਾ ਤੇ ਕਿਤੇ ਹਰਮੀਤ ਮਾਜਰਾ ਗਿਆ ਵਾ, ਪਠਾਨ ਮਾਜਰਾ ਗਿਆ ਵਾ, ਨਾ ਕਿਤੇ ਕੁਝ ਗੱਲ ਆ। ਮੁੱਖ ਮੰਤਰੀ ਦੀ ਪੂਰੀ ਸ਼ਹਿ ਆ, ਮੁੱਖ ਮੰਤਰੀ ਦੇ ਪੁਲਿਸ ਚੁੱਪ ਕਰਕੇ ਬੈਠੀ ਸੀ ਤੇ ਉਹਨੂੰ ਕਹਿੰਦਾ ਬੰਦਾ ਫੜਿਆ ਹੁੰਦਾ।
ਹੂੰ ਜੀ।
ਇਸ ਕੱਲ੍ਹ ਨੂੰ ਜਿਹੜਾ ਵਾ ਉਹਨਾਂ ਦੀ ਉਮੀਦ ਆ ਵੀ ਇੰਟਰਮ ਬੇਲ ਹੋ ਜਾਏਗੀ। ਜੇ ਇੰਟਰਮ ਬੇਲ ਦੀ ਜੇ ਕੇਸ ਹੀ ਬੀਬੀ ਨੇ ਵਾਪਸ ਲੈ ਲਿਆ ਤੇ ਗੱਲ ਹੀ ਮੁੱਕ ਜਾਂਦੀ।
ਬਿਲਕੁਲ।
ਨਹੀਂ ਜਿਹਦੇ ਵਿੱਚ ਜਦੋਂ ਮੈਨੂੰ ਉਹਨੇ ਮੰਨ ਲਿਆ ਵੀ ਮੇਰੀ ਪਤਨੀ ਹੈ, ਫਿਰ ਬਾਕੀ ਕੀ ਰਹਿ ਗਿਆ
ਜੀ।
ਜੀ?
ਬਿਲਕੁਲ। ਭੱਟੀ ਸਾਹਿਬ, ਬਿਕਰਮ ਸਿੰਘ ਮਜੀਠੀਆ ਦੀ ਵੀ ਗੱਲ ਕਰ ਲੈਂਦੇ ਹਾਂ। ਕੱਲ੍ਹ ਕੈਬਨਿਟ ਮੀਟਿੰਗ ਹੋਈ ਜਿੱਥੇ ਹੜ੍ਹ ਪੀੜਤਾਂ ਦੇ ਲਈ, ਕਿਸਾਨਾਂ ਦੇ ਲਈ ਵੱਡੇ ਐਲਾਨ ਹੋਏ, ਉੱਥੇ ਹੀ ਬਿਕਰਮ ਸਿੰਘ ਮਜੀਠੀਆ ਦੇ ਮੁਕੱਦਮੇ ਨੂੰ ਵੀ ਕੈਬਨਿਟ ਦੇ ਵਿੱਚ ਪ੍ਰਵਾਨਗੀ ਮਿਲੀ ਉਸ ਉਸ ਦੇ ਵਿਰੁੱਧ ਮੁਕੱਦਮਾ ਚਲਾਉਣ ਦੀ। ਇਸ ਦੀ ਕੀ ਜ਼ਰੂਰਤ ਸੀ ਕਿ ਉਸ ਦੇ ਵਿਰੁੱਧ ਮੁਕੱਦਮਾ ਚਲਾਉਣਾ ਤੇ ਕੈਬਨਿਟ ਦੇ ਵਿੱਚੋਂ ਮਨਜ਼ੂਰੀ ਲੈਣੀ ਪਈ?
ਭ੍ਰਿਸ਼ਟਾਚਾਰ ਭ੍ਰਿਸ਼ਟਾਚਾਰ ਰੋਕੂ ਐਕਟ ਹੈ ਨਾ, ਉਹਦੇ ਮੁਤਾਬਕ ਜਦੋਂ ਵੀ ਕਿਸੇ ਦੇ ਖਿਲਾਫ ਤੁਸੀਂ ਭ੍ਰਿਸ਼ਟਾਚਾਰ ਦਾ ਕੇਸ ਚਲਾਉਂਦੇ ਉਦੋਂ ਸਰਕਾਰ ਕੋਲੋਂ ਮਨਜ਼ੂਰੀ ਲੈਣੀ ਜ਼ਰੂਰੀ ਹੁੰਦੀ ਹੈ।
ਜੀ।
ਉਸ ਕੇਸ ਦੇ ਵਿੱਚ ਨਾ ਪੁਲਿਸ ਨੇ ਅਪਲਾਈ ਕੀਤਾ ਸੀ ਵੀ ਸਾਨੂੰ ਕੇਸ ਲਾਉਣ ਦੀ ਇਜਾਜ਼ਤ ਦਿੱਤੀ ਜਾਵੇ ਤੇ ਨੈਚੁਰਲੀ ਉਹ ਰੂਟੀਨ ਮੈਟਰ ਸੀ ਤੇ ਮਿਲਣੀ ਮਿਲਣੀ ਸੀ। ਹੁਣ ਉਹ ਮਿਲ ਗਈ ਹੈ ਤਾਂ ਰੈਗੂਲਰ ਕੇਸ ਚੱਲੇਗਾ ਭ੍ਰਿਸ਼ਟਾਚਾਰ। ਜੇ ਭ੍ਰਿਸ਼ਟਾਚਾਰ ਲਗਾਤਾਰ ਕੇਸ ਚੱਲਦਾ ਤੇ ਮੈਨੂੰ ਉਮੀਦ ਹੈ ਵੀ ਐਤਕੀ ਭੰਬਰ ਤਾਰੇ ਵਿਖਾਏ ਜਾਣਗੇ ਬਕਾਇਦਾ ਤੌਰ ਤੇ ਬਿਕਰਮ ਸਿੰਘ ਮਜੀਠੀਆ ਨੂੰ ਵੀ ਭਾਈ ਤੂੰ ਅੱਗੇ ਤੇ ਛੇ ਮਹੀਨੇ 'ਚ ਬਾਹਰ ਆ ਗਿਆ ਸੀ, ਹੁਣ ਤੈਨੂੰ ਘੱਟੋ ਘੱਟ ਸੋਲਾਂ ਮਹੀਨੇ ਕਟਾ ਲਈਏ ਸੀ ਜੇਲ੍ਹ, ਫਿਰ ਗੱਲ ਕਰਦੇ ਹਾਂ।
ਕਿ ਸੋਲਾਂ ਕੁ ਮਹੀਨੇ ਬਾਅਦ ਇਲੈਕਸ਼ਨ ਆ, ਛੇ ਮਹੀਨੇ ਤੱਕ ਕੱਟੀ ਸੀ, ਸੋਲਾਂ ਕੁ ਮਹੀਨੇ ਨੂੰ ਕੱਟ ਦੂਗਾ, ਇਲੈਕਸ਼ਨ ਤੋਂ ਬਾਅਦ ਸੋਚ ਲੈਣਗੇ ਕੀ ਕਰਨਾ, ਅਗਲੀ ਸਰਕਾਰ ਆਊਗੀ ਜਲਦੀ ਜੀ।
ਜੀ। ਹੂੰ। ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਵਾਲੇ ਚੁੱਪ ਵੀ ਬੈਠੇ ਹੋਏ ਨੇ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ। ਜੇ ਆਪਾਂ ਦੇਖੀਏ ਤੇ ਵੈਸੇ ਤਾਂ ਬਾਦਲ ਸਾਹਿਬ ਨੇ ਪਹਿਲਾਂ ਇੱਕ ਵਾਰੀ ਪ੍ਰੈਸ ਕਾਨਫਰੰਸ ਕੀਤੀ ਆ, ਪਰ ਹੁਣ ਦੇਖੀਏ ਤੇ ਕੀ ਬਿਕਰਮ ਸਿੰਘ ਮਜੀਠੀਆ ਇਕੱਲੇ ਨਜ਼ਰ ਆ ਰਹੇ ਕਿ ਗਨੀਵ ਮਜੀਠੀਆ ਇਕੱਲੀ ਕੇਸ ਲੜੀ ਆ ਤੇ ਬਾਦਲ ਹੁਣੀ ਜਿਹੜੇ ਨੇ ਦੂਸਰੇ ਪਾਸੇ ਵਿਅਸਤ ਨੇ ਤੇ ਉਹ ਆਪਣੇ ਸਾਲੇ ਵੱਲ ਧਿਆਨ ਨਹੀਂ ਦੇ ਰਹੇ?
ਬਿਲਕੁਲ ਠੀਕ ਕਿਹਾ ਤੁਸੀਂ ਵੀ ਬਿਕਰਮ ਸਿੰਘ ਮਜੀਠੀਆ ਹੁਣ ਇਕੱਲੇ ਰਹਿ ਗਏ ਨੇ, ਕਿਉਂਕਿ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਨੂੰ ਇੰਨਾ ਕੁ ਹੰਕਾਰ ਆਪਣੇ ਤੇ ਹੋ ਗਿਆ ਸੀ ਵੀ ਮੇਰੇ ਤੋਂ ਵੱਧ ਕੋਈ ਸਿਆਣਾ ਤੇ ਮੇਰੇ ਤੋਂ ਵੱਧ ਕੋਈ ਪਾਵਰਫੁਲ ਨਹੀਂ ਹੈ,
ਜੀ।
ਜਿਹਦੇ ਕਰਕੇ ਉਹਨਾਂ ਨੇ ਨਾ ਭਣਵਈਏ ਨੇ ਬਣਾਈ, ਨਾ ਭੈਣ ਨੇ ਬਣਾਈ, ਨਾ ਯਾਰਾਂ ਦੋਸਤਾਂ ਨੇ ਬਣਾਈ, ਕਿਸੇ ਨੇ ਬਣਾ ਕੇ ਨਹੀਂ ਰੱਖੀ, ਜਿਹਦਾ ਖਮਿਆਜਾ ਅੱਜ ਉਹ ਭੁਗਤ ਰਹੇ ਨੇ। ਪਾਰਟੀ ਨੇ ਵੀ ਕਿਨਾਰਾ ਕਰ ਲਿਆ ਵੀ ਹੁਣ ਜੇ ਉਹਨੇ ਭ੍ਰਿਸ਼ਟਾਚਾਰ ਕੀਤਾ ਤੇ ਆਪਣੀ ਸਜ਼ਾ ਉਹ ਆਪ ਭੁਗਤੇ, ਆਪਣਾ ਕੇਸ ਆਪ ਲੜੇ। ਤੇ ਇਸ ਕਰਕੇ ਜਦੋਂ ਉਹ ਉਹਦਾ ਜੀਜਾ ਜੀ ਤੇ ਭੈਣ ਜੀ ਪਾਸੇ ਹੋ ਗਏ ਤੇ ਬਾਕੀ ਕੀ ਰਹਿ ਗਿਆ ਫਿਰ ਆਮ ਲੋਕਾਂ ਦੀ ਕਿਹੜੀ ਗੱਲ।
ਜੀ।
ਜਦੋਂ ਪਟਿਆਲਾ ਜੇਲ੍ਹ 'ਚ ਪਹਿਲਾਂ ਗਿਆ ਸੀਗਾ, ਤੁਹਾਨੂੰ ਪਤਾ ਹੋਏਗਾ ਕੁਝ ਯੂਥ ਦੇ ਲੋਕਾਂ ਨੇ ਉਹਦੇ ਬਾਅਦ ਇੱਕ ਧਰਨਾ ਲਾਤਾ ਸੀ ਬਾਹਰ, ਟੈਂਟ ਲਾ ਕੇ ਬਹਿ ਗਏ ਸੀ ਉੱਥੇ। ਤੇ ਜਦੋਂ ਪਤਾ ਲੱਗ ਗਿਆ ਦੋ ਚਾਰ ਦਿਨ ਬਾਅਦ ਭਾਈ ਇਹ ਕੰਮ ਲੰਗਾ ਤੇ ਲੰਬਾ, ਤੇ ਉਹ ਫਿਰ ਚੁੱਪ ਚਪੀਤੇ ਚੁੱਕ ਕੇ ਆਪਣੀ ਟੈਂਟ ਪੌੜੀ ਭੱਜ ਗਏ ਸੀਗੇ।
ਜੀ।
ਐਤਕੀ ਤੋਂ ਵੀ ਨਹੀਂ ਕੁਛ ਕੀਤਾ, ਕੋਈ ਮੁਲਾਕਾਤ ਨਹੀਂ ਕਰਨਗੇ, ਬਾਕੀ ਕਿਹੜੀ ਗੱਲ। ਇਸ ਕਰਕੇ ਬਿਕਰਮ ਸਿੰਘ ਮਜੀਠੀਆ ਤੋਂ ਹਾਲ ਦੀ ਘੜੀ ਪਾਰਟੀ ਕਿਨਾਰਾ ਕਰਨਾ ਚਾਹੁੰਦੀ ਆ, ਭਾਈ ਜੇ ਕੀਤਾ ਤੇ ਭੁਗਤ ਵੀ ਤੂੰ, ਅਸੀਂ ਬਦਨਾਮ ਨਹੀਂ ਹੋਣਾ ਜੀ।
ਜੀ ਜੀ ਦੇਖਦੇ ਹਾਂ ਕਿ ਜਦੋਂ ਬਿਕਰਮ ਸਿੰਘ ਮਜੀਠੀਆ ਬਾਹਰ ਆਉਂਦੇ ਨੇ ਤੇ ਫਿਰ ਉਹ ਕੀ ਕਰਦੇ ਨੇ, ਕਿ ਜੇ ਪਾਰਟੀ ਨੇ ਕਿਨਾਰਾ ਜਿਸ ਵੇਲੇ ਕੀਤਾ ਸੀ ਉਸ ਗੱਲ ਨੂੰ ਲੈ ਕੇ ਖੁੰਦਕ ਰੱਖਦੇ ਨੇ ਜਾਂ ਨਹੀਂ ਰੱਖਦੇ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, ਸ਼ੁਕਰੀਆ, ਸ਼ੁਕਰੀਆ।